ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique Bhaini Jassa ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਹਿਲਾਂ ਤਾਂ ਸਾਰਿਆਂ ਤੋਂ ਸਾਰਿਆਂ ਵੱਲੋਂ ਮੈਂ ਮਾਫੀ ਚਾਹੁੰਦੀ ਹੈਗੀ ਵੀ ਕਾਫੀ ਲੇਟ ਵੀਡੀਓ ਪੈਂਦੀ ਆ। ਮੇਰੀ ਨਾ ਸਿਹਤ ਆ ਜਿਹੜੀ ਉਹ ਬਹੁਤ ਜ਼ਿਆਦਾ ਖਰਾਬ ਹੋਈ ਪਈ ਆ। ਮੇਰੀ ਤਬੀਅਤ ਆ ਜਿਹੜੀ ਉਹ ਬਿਲਕੁਲ ਸਹੀ ਨਹੀਂ ਹੈਗੀ ਅਤੇ ਤਾਂ ਕਰਕੇ ਆਪਣੇ ਤੋਂ ਵੀਡੀਓ ਜਿਹੜੀ ਉਹ ਰੈਗੂਲਰ ਨਹੀਂ ਪੈ ਰਹੀ, ਤਾਂ ਕਰਕੇ ਪ੍ਰੋਬਲਮ ਆ ਰਹੀ ਹੈਗੀ, ਸੌਰੀ ਜੀ। ਅਤੇ ਬਾਕੀ ਭੈਣੋ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਇਹੀ ਆਪਣੇ ਇੱਕ ਦੂਸਰੇ ਦੀ ਹੈਲਪ ਹੋ ਜਾਂਦੀ ਹੈਗੀ। ਅਤੇ ਮੈਂ ਬਹੁਤ ਉਮੀਦ ਲੈ ਕੇ ਕਰਕੇ ਮਤਲਬ ਕਿ ਤੁਹਾਡੇ ਸਾਹਮਣੇ ਅੱਜ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਈ ਹੈਗੀ। ਮੈਨੂੰ ਉਮੀਦ ਹੈ ਕਿ ਵੀ ਤੁਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਅਤੇ ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ। ਅਤੇ ਚੈਨਲ ਨੂੰ ਜੋ ਵੀ ਨਵੇਂ ਨੇ ਚੈਨਲ 'ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅਤੇ ਜਿਹੜੇ ਅੱਜ ਵਾਲੇ ਸੂਟ ਨੇ, ਇਹ ਸਾਰੇ ਆਪਣੇ ਟੋਟਲੀ hand wark ਦੇ ਹੋਣਗੇ। ਜਿਹੜਾ ਇਹ ਵਾਲਾ ਸੂਟ ਹੈਗਾ, ਇਹਦੇ ਵਿੱਚ ਕੋਈ ਮਸ਼ੀਨ ਵਰਕ ਜਾਂ ਆਰੀ ਵਰਕ ਦਾ ਨਹੀਂ ਕੰਮ ਹੋਊਗਾ ਜੀ, ਸਾਰਾ ਟੋਟਲੀ ਹੈਂਡ ਦਾ ਹੋਊਗਾ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਆਹ ਵਾਲਾ ਜਿਹੜਾ ਇਹ ਗਲੇ ਦੇ ਉੱਪਰ ਵਰਕ ਆਊਗਾ। ਇਹ ਅੱਜ ਆਪਾਂ ਨੇ ਮਤਲਬ ਕਿ ਹੋਰ ਵੀ ਜ਼ਿਆਦਾ ਲੈਸ ਦੇ ਵਿੱਚ ਦਿੱਤੇ ਨੇ, ਕਿਉਂਕਿ ਮੇਰੀ ਸਿਹਤ ਆ ਜਿਹੜੀ ਉਹ ਬਿਲਕੁਲ ਸਹੀ ਨਹੀਂ ਹੈਗੀ। ਆਪਾਂ ਨੇ ਇਹ ਸਟਾਕ ਆ ਜਿਹੜਾ ਕਲੀਅਰ ਕਰਨਾ ਗਾ। ਜਿਨ੍ਹਾਂ ਭੈਣਾਂ ਨੂੰ ਚਾਹੀਦੇ ਨੇਗੇ, ਉਹ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਜਿਹੜਾ WhatsApp ਦੇ ਉੱਪਰ ਦਿੱਤਾ ਹੋਇਆ ਨੰਬਰ ਹੈਗਾ, ਉਹਦੇ ਉੱਪਰ ਤੁਸੀਂ ਮੈਸੇਜ ਜਿਹੜਾ ਮੈਨੂੰ ਕਰ ਸਕਦੇ ਹੋ। ਅਤੇ ਇਹ ਵਾਲਾ ਸੂਟ ਆ ਜਿਹੜਾ ਇਹ ਪਿਓਰ ਨੈਚੁਰਲ ਕਰੇਪ 'ਤੇ ਰਹੇਗਾ, ਅੱਸੀ ਗ੍ਰਾਮ ਕਰੇਪ ਦੇ ਉੱਪਰ ਰਹੇਗਾ ਜੀ, ਪਿਓਰ ਦਾ ਇਹ ਸੂਟ ਰਹੇਗਾ। ਆਹ ਵਾਲਾ ਜਿਹੜਾ ਇਹ ਸਾਰਾ ਗਲੇ ਦੇ ਉੱਪਰ ਵਰਕ ਆਊਗਾ। ਇਹ ਸਾਰਾ ਦੇਖੋ ਦਬਕੇ ਦਾ ਕੰਮ ਹੋਇਆ ਹੋਇਆ, ਸਿੱਪੀ, ਮੋਤੀ, ਕੱਟ ਦਾਣਾ ਇਹਦੇ ਵਿੱਚ ਸਾਰਾ ਇਨਕਲੂਡ ਆ। ਇਹ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ। ਇਹ ਵਾਲਾ ਜਿਹੜਾ ਉੱਪਰ ਨੂੰ ਸੈਂਟਰ ਪੈਨਲ ਜਾ ਰਹੇ ਨੇਗੇ। ਇਹ ਪੰਜ ਮੀਟਰ ਆਲ ਓਵਰ ਰਹੇਗਾ ਸੂਟ ਜੀ। ਜਿਹੜਾ ਇਹ ਵਾਲਾ ਹੈਗਾ, ਜਿਹੜੀ ਆ ਇਹ ਇਹ ਆ ਜਾਊਗਾ, ਇਹ ਵਾਲਾ ਜਿਹੜਾ ਸਲੀਵਸ ਦੇ ਉੱਪਰ ਵਰਕ ਰਹੂਗਾ। ਸੇਮ ਆ ਜਿਹੜਾ ਇਹਦੇ ਨਾਲ ਦਾ ਮੂਰੀਆਂ ਦੇ ਉੱਪਰ ਵਰਕ ਰਹੇਗਾ। ਇਹ ਵਾਲਾ ਜਿਹੜਾ ਮੂਰੀਆਂ ਦੇ ਉੱਪਰ ਵਰਕ ਰਹੇਗਾ ਜੀ, ਇਹ ਵਾਲਾ ਮੂਰੀ ਦੇ ਉੱਪਰ ਵਰਕ ਰਹੇਗਾ ਜੀ। ਇਹ ਵਾਲਾ ਜਿਹੜਾ ਬਾਜੂ ਦੇ ਉੱਪਰ ਵਰਕ ਰਹੇਗਾ। ਘੇਰੇ ਦੇ ਉੱਪਰ ਲੇਸ ਦਿੱਤੀ ਹੋਈ ਆ ਨਾਲ ਦੀ, ਇੱਦਾਂ ਗਲੇ ਦੇ ਉੱਪਰ ਵਰਕ ਰਹੇਗਾ। ਜਿਹੜਾ ਇਹਦੇ ਨਾਲ ਦੁਪੱਟਾ ਗਾ ਉਹ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆ ਗਾ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਇੱਦਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ।
ਦੇਖੋ, ਇਹ ਵਾਲਾ ਜਿਹੜਾ ਇੱਦਾਂ ਫਿਨਿਸ਼ਿੰਗ ਦਿੱਤੀ ਹੋਈ ਆ ਸਾਰੀ, ਬਹੁਤ ਸੋਹਣੀ ਮੋਤੀਆਂ ਵਾਲੀ ਇਹਦੇ ਨਾਲ ਆਪਣੇ ਲੇਸ ਦਿੱਤੀ ਹੋਈ ਆ। ਪਿਓਰ ਚਲੂਣ ਦਾ ਇਹਦੇ ਨਾਲ ਦੁਪੱਟਾ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ, ਇਹ ਪਹਿਲਾਂ ਬਹੁਤ ਸੀਗਾ, ਇਹਦਾ ਪ੍ਰਾਈਸ ਆ ਜਿਹੜਾ ਪੈਂਤੀ ਸੌ ਸੀਗਾ, ਪਰ ਜਿਹੜਾ ਅੱਜ ਹੈਗਾ, ਅੱਜ ਤੁਹਾਨੂੰ ਬਹੁਤ ਜ਼ਿਆਦਾ ਲੈਸ ਪ੍ਰਾਈਸ 'ਚ ਦੇਵਾਂਗੇ। ਇਹ ਵਾਲਾ ਸੂਟ ਆ ਜਿਹੜਾ ਸਿਰਫ ਤੁਹਾਨੂੰ ਬੱਤੀ ਸੌ ਰੁਪਏ ਦੇ ਵਿੱਚ ਰਹੇਗਾ। ਜਿਨ੍ਹਾਂ ਭੈਣਾਂ ਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬੱਤੀ ਸੌ ਰੁਪਏ ਦਾ ਪ੍ਰਾਈਸ ਰਹੇਗਾ। ਨੈਕਸਟ ਸੂਟ ਆ ਜਿਹੜਾ ਉਹ ਯੈਲੋ ਕਲਰ ਦੇ ਉੱਪਰ ਰਹੇਗਾ, ਯੈਲੋ ਔਰਗੈਂਜਾ। ਜ਼ਿਆਦਾ ਆਪਾਂ ਯੈਲੋ ਜਾਂ ਵੀ ਨਹੀਂ ਕਹਿ ਸਕਦੇ, ਮਸਟਰਡ ਯੈਲੋ ਜ਼ਿਆਦਾ। ਆ ਦੇਖੋ, ਇਹ ਵਾਲਾ ਜਿਹੜਾ ਇਹ ਮਸਟਰਡ ਯੈਲੋ ਜਿਹਾ ਕਲਰ ਆ। ਇਹ ਸਾਰਾ ਆਪਣਾ ਟੋਟਲੀ hand wark ਹੋਇਆ ਹੋਇਆ। ਇਹ ਵਾਲਾ ਘੇਰੇ ਦੇ ਉੱਪਰ ਵਰਕ ਆਏਗਾ, ਇਹ ਵਾਲੇ ਉੱਪਰ ਸੈਂਟਰ ਪੈਨਲ ਜਾ ਰਹੇ ਆ। ਇਹਦੇ ਨਾਲ ਆਪਣਾ ਢਾਈ ਮੀਟਰ ਜਿਹੜਾ ਉਹ ਟਾਫਟਾ ਰਹੇਗਾ ਜੀ, ਢਾਈ ਮੀਟਰ ਜਿਹੜੀ ਬਾਟਮ ਰਹੇਗੀ। ਆਪਾਂ ਇਹਦੇ ਨਾਲ ਵਿਦ ਢਾਈ ਮੀਟਰ ਦਾ ਟਾਫਟਾ ਵੀ ਦੇਵਾਂਗੇ ਜੀ। ਜਿਹੜਾ ਇਹ ਵਾਲਾ ਗਾ, ਇਹ ਦੁਪੱਟਾ ਰਹੇਗਾ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਦੁਪੱਟਾ ਗਾ ਜਿਹੜਾ ਉਹ ਵਰਕ ਹੈਗਾ। ਆ ਦੇਖੋ, ਇੱਦਾਂ ਸਾਰਾ ਹੀ ਦੁਪੱਟਾ ਜਿਹੜਾ ਇਹ ਵਰਕ ਹੈ। ਇਹ ਬਹੁਤ ਹੀ ਆਪਾਂ ਲੈਸ ਪ੍ਰਾਈਸ ਦੇ ਵਿੱਚ ਇਹ ਸੂਟ ਨੇ ਜਿਹੜੇ ਆਪਾਂ ਰੱਖੇ ਹੈਗੇ। ਮਤਲਬ ਕਿ ਜਿਹੜਾ ਇਹਦਾ ਪ੍ਰਾਈਸ ਹੈਗਾ ਬਾਈ ਸੌ ਰੁਪਏ ਪ੍ਰਾਈਸ ਰਹੇਗਾ। ਆਪਾਂ ਕਿਸੇ ਰੀਜਨ ਕਰਕੇ ਜੀ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਨੇ ਇਹ ਜਿਹੜਾ ਸਟਾਕ ਆ ਉਹ ਕਲੀਅਰ ਕਰਨਾ ਗਾ। ਆਹ ਵਾਲਾ ਸੂਟ ਆ ਜਿਹੜਾ ਔਰੇਂਜ ਸ਼ੇਡ ਤੇ ਆ ਜਾਊਗਾ, ਇਹ ਔਰਗੈਂਜਾ ਦੇ ਉੱਪਰ ਰਹੇਗਾ। ਐਦਾਂ ਮੋਤੀ ਵਰਕ ਹੋਇਆ ਹੋਇਆਗਾ ਸਾਰੇ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਗਲੇ ਦੇ ਉੱਪਰ ਆਏਗਾ, ਆਹ ਵਾਲਾ ਜਿਹੜਾ ਸੈਂਟਰ ਪੈਨਲ ਜਾ ਰਹੇ ਆ। ਆਹ ਵਾਲਾ ਜਿਹੜਾ ਵਰਕ ਹੈਗਾ ਇਹ ਬਾਜੂ ਦੇ ਉੱਪਰ ਆਏਗਾ ਜੀ। ਇਹ ਵਾਲਾ ਵਰਕ ਆ ਜਿਹੜਾ ਇਹ ਬਾਜੂ ਦੇ ਉੱਪਰ ਆਏਗਾ ਜੀ। ਜਿਹੜੀ ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਹੈਗੀ ਉਹ ਨੈਚੁਰਲ ਕਰੇਪ ਦੀ ਰੱਖੀ ਆ ਅੱਸੀ ਗ੍ਰਾਮ ਦੀ। ਆਹ ਦੇਖੋ, ਇਹ ਵਾਲਾ ਜਿਹੜਾ ਇਹ ਸੇਮ ਬੇਸ ਨਾਲ ਦੀ ਹੋਈ ਇਹਦੇ ਨਾਲ ਦੀ ਬਾਟਮ ਆ। ਆਹ ਦੇਖੋ, ਇਹ ਨੈਚੁਰਲ ਕਰੇਪ ਦੀ ਬਾਟਮ ਰਹੇਗੀ। ਆਹ ਸਾਰਾ ਬਾਟਮ ਦੇ ਉੱਪਰ ਵਰਕ ਰਹੇਗਾ, ਪਿਓਰ ਨੈਚੁਰਲ ਕਰੇਪ ਦੀ ਬਾਟਮ ਆ। ਜਿਹੜਾ ਪਿਓਰ ਔਰਗੈਂਜਾ ਦਾ ਇਹ ਇਹਦੇ ਨਾਲ ਆਪਣਾ ਹੈਗਾ ਗਾ ਦੁਪੱਟਾ ਰੱਖਿਆ ਹੋਇਆ ਗਾ। ਦੇਖੋ, ਐਦਾਂ ਨਾ ਬਹੁਤ ਸੋਹਣਾ ਰੈਡੀ ਕੀਤਾ ਹੋਇਆ ਦੁਪੱਟਾ ਵੀ ਆਪਣਾ ਆ, ਤੁਸੀਂ ਚੈੱਕ ਕਰ ਸਕਦੇ ਹੋ।
ਪਿਓਰ ਔਰਗੈਂਜਾ ਦਾ ਜਿਹੜਾ ਇਹਦੇ ਨਾਲ ਦੁਪੱਟਾ ਗਾ ਜਿਹੜਾ ਉਹ ਰੈਡੀ ਕੀਤਾ ਹੋਇਆ। ਜਿਹੜਾ ਇਹਦਾ ਪ੍ਰਾਈਜ਼ ਆ ਉਹ ਸਿਰਫ ਸਤਾਈ ਸੌ ਰੁਪਏ ਰਹੇਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਪ੍ਰਾਈਜ਼ ਸਿਰਫ ਸਤਾਈ ਸੌ ਰਹੇਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਨੈਕਸਟ ਸੂਟ ਆ ਜਿਹੜਾ ਉਹ ਪਿੰਕ ਕਲਰ ਦੇ ਉੱਪਰ ਰਹੇਗਾ। ਆ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਜਿਹੜਾ ਪੀਸ ਆ ਬਹੁਤ ਜ਼ਿਆਦਾ ਯੂਨੀਕ ਜਿਹਾ ਪੀਸ ਆ, ਬਹੁਤ ਜ਼ਿਆਦਾ ਸੋਹਣਾ ਪੀਸ ਆ ਇਹ। ਆ ਦੇਖੋ, ਇੱਦਾਂ Hand wark ਹੋਇਆ ਹੋਇਆ ਟੋਟਲੀ। ਇਹ ਦੇਖੋ ਜੀ, ਪਰ ਇਹਨਾਂ ਦਾ ਰੇਟ ਆ ਜਿਹੜਾ ਪਹਿਲਾਂ ਬਹੁਤ ਜ਼ਿਆਦਾ ਸੀਗਾ, ਪਰ ਇਹ ਕਿਸੇ ਰੀਜ਼ਨ ਕਰਕੇ ਅਸੀਂ ਜਿਹੜਾ ਸਟਾਕ ਆ ਉਹ ਕਲੀਅਰ ਕਰ ਰਹੇ ਹਾਂ। ਮੇਰੀ ਤਬੀਅਤ ਬਿਲਕੁਲ ਸਹੀ ਨਹੀਂ ਹੈਗੀ, ਇਸ ਕਰਕੇ ਵੀਡੀਓ ਨੇ ਜਿਹੜੀਆਂ ਉਹ ਲੇਟ ਹੋ ਜਾਂਦੀਆਂ ਨੇਗੀਆਂ, ਮੇਰੇ ਤੋਂ ਬਣਦੀ ਨਹੀਂ। ਆ ਦੇਖੋ, ਇਹ ਵਾਲਾ ਜਿਹੜਾ ਇਹ ਗਲੇ ਦੇ ਉੱਪਰ ਵਰਕ ਆ ਜਾਊਗਾ ਜੀ, ਸਾਰਾ ਵੀ ਸ਼ੇਪ ਦਾ ਗਲਾ ਗਾ, ਟੋਟਲੀ Hand wark ਹੈਗਾ। ਆਹ ਵਾਲਾ ਜਿਹੜਾ ਇਹਦੇ ਘੇਰੇ ਦੇ ਉੱਪਰ ਵਰਕ ਆ ਜਾਊਗਾ, ਆਹ ਵਾਲਾ ਇਹਦੇ ਘੇਰੇ ਦੇ ਉੱਪਰ ਵਰਕ ਆ ਜਾਊਗਾ। ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ ਕੰਮ ਦੇ ਅਕੋਰਡਿੰਗ ਵੀ ਇਹ ਮਤਲਬ ਕਿ ਜਿਹੜਾ ਰੇਟ ਹੈਗਾ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਆਹ ਦੇਖੋ, ਇੱਦਾਂ ਨਾ ਜਿਹੜੀ ਆਹ ਬਾਜੂ ਹੈਗੀ, ਇਹ ਬਾਜੂ ਦੇ ਵਿੱਚ ਆਪਾਂ ਨੇ ਪੈਚ ਲਗਾਇਆ ਹੋਇਆ। ਇਹ ਵਾਲਾ ਸਾਰਾ ਟੋਟਲੀ ਪੈਚ ਲੱਗਿਆ ਹੋਇਆ। ਆਹ ਦੇਖੋ, ਆਹ ਸਾਰਾ ਟੋਟਲੀ Hand wark ਆ। ਇਹ ਇੱਦਾਂ ਆਪਣੀ ਜਿਹੜੀ ਬਾਜੂ ਆ ਬਹੁਤ ਜ਼ਿਆਦਾ ਹੈਵੀ ਹੈ ਜਿਹੜੀ ਉਹ ਰੈਡੀ ਹੋਈ ਹੋਈ ਆ। ਦੋਨੋਂ ਆਹ ਵਾਲੀਆਂ ਬਾਜੂ ਆ ਜਾਣਗੇ, ਘੇਰਾ ਆ ਜਾਊਗਾ, ਗਲਾ ਆ ਜਾਊਗਾ। ਇਹਦੇ ਨਾਲ ਸੇਮ ਪਿੰਕ ਕਲਰ ਦੀ ਬਾਟਮ ਆ ਗਈ ਜੀ। ਬਾਟਮ ਦੇ ਉੱਪਰ ਵੀ ਇੱਦਾਂ ਵਰਕ ਹੋਇਆ ਹੋਇਆ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ, ਇਹ ਬਾਟਮ ਦੇ ਉੱਪਰ ਵਰਕ ਰਹੇਗਾ। ਇਹ ਵਾਲਾ ਇਹਦੇ ਨਾਲ ਇੱਦਾਂ ਦੁਪੱਟਾ ਜਿਹੜਾ ਉਹ ਆਪਾਂ ਨੇ ਰੈਡੀ ਕੀਤਾ ਗਾ, ਸਮੋਸਾ ਲੈਸ ਲੱਗੀ ਹੋਈ ਹੈ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ ਆਪਣੀ। ਇਹ ਵਾਲਾ ਜਿਹੜਾ ਪਿਓਰ ਚਲੂਣ ਦਾ ਇਹਦੇ ਨਾਲ ਦੁਪੱਟਾ ਰਹੇਗਾ। ਪ੍ਰਾਈਜ਼ ਸਿਰਫ ਅੱਜ ਬਹੁਤ ਹੀ ਜੈਨੂਅਨ ਦੇ ਦੇਣਾ ਆਪਾਂ ਨੇ, ਪੈਂਤੀ ਸੌ ਰੁਪਏ ਦੇ ਵਿੱਚ ਰਹੇਗਾ। ਸ਼ਿਪਿੰਗ ਹੈ ਜਿਹੜੀ ਬਿਲਕੁਲ ਫ੍ਰੀ ਰਹੇਗੀ। ਜੋ ਵੀ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਕਰ ਦਿਆ ਕਰੋ, ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ। ਧੰਨਵਾਦ ਜੀ।